ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹੁਣ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਚੱਲੇ ਆ, ਮਾਰਨਿੰਗ ਦਾ ਟਾਈਮ ਆ, ਤੇ ਕਰਾਉਨੇ ਤੁਹਾਨੂੰ ਵੀ ਦਰਸ਼ਨ ਜਾ ਕੇ ਸੱਚਖੰਡ ਸ੍ਰੀ ਪਟਨਾ ਸਾਹਿਬ ਜੀ ਦੇ। ਤੇ ਵੀਡੀਓ ਦੇ ਨਾਲ ਬਣੇ ਰਹੋ। ਜਿੱਥੇ ਜਿੱਥੇ ਵੀ ਜਾਵਾਂਗੇ ਅੱਜ ਆਪਾਂ ਤੁਹਾਨੂੰ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਚਲੋ ਜੀ, ਮਿਲਦੇ ਆਂ ਫਿਰ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਠੀਕ ਹੈ ਜੀ। ਲਓ ਜੀ, ਕਰੋ ਦਰਸ਼ਨ ਸੱਚਖੰਡ ਸ੍ਰੀ ਪਟਨਾ ਸਾਹਿਬ ਜੀ ਦੇ। ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਬਾਗ ਸਾਹਿਬ, ਕਰੋ ਦਰਸ਼ਨ ਸੰਗਤੇ। ਇਹ ਗੁਰਦੁਆਰਾ ਨੌਵੀਂ ਤੇ ਦਸਵੀਂ ਪਾਤਸ਼ਾਹੀ ਦਾ।
ਇਹ ਬਾਗ ਇੱਕ ਸਮੇਂ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਨਵਾਬ ਦਾ ਹੋਇਆ ਹੈ। ਬਾਗ ਦੇ ਨਾਲ ਇੱਕ ਮਹਾਤਮਾ ਗੁਜ਼ਰ ਰਹੇ ਸਨ।
ਜੀ, ਗੁਰਦੁਆਰਾ ਹਾਂਡੀ ਸਾਹਿਬ। ਇਹ ਗੁਰਦੁਆਰਾ ਗੰਗਾ ਦੇ ਕਿਨਾਰੇ ਆ ਬਿਲਕੁਲ।
ਕੀ ਇੱਥੇ ਕੀ ਆ?
ਗੰਗਾ ਥੋੜੀ ਸੁੱਕੀ ਆ, ਥੋੜਾ ਪਾਣੀ ਹੈਗਾ ਗੰਗਾ ਦੇ ਵਿੱਚ। ਗੰਗਾ ਨਦੀ।
ਮਾਮੀ, ਇਹ ਕੀ ਆ? ਗੰਗਾ?
ਗੰਗਾ ਨਦੀ ਆ, ਨਦੀ ਆ।
ਤੇ ਬਾਬਾ ਜੀ ਨੇ ਡੁਬਕੀ ਲਾਈ ਸੀ।
ਹਾਂਜੀ, ਆਪਾਂ ਹੁਣ ਲੋਕਲ ਜਿਹੜੇ ਸੀਗੇ ਸਾਰੇ ਗੁਰਦੁਆਰਾ ਸਾਹਿਬ, ਉਹਨਾਂ ਦੇ ਦਰਸ਼ਨ ਆਪਾਂ ਕਰ ਲਏ ਆ। ਤੇ ਉਦੋਂ ਬਾਅਦ ਚ ਹੁਣ ਆਪਾਂ ਆਏ ਆ ਬੱਚਿਆਂ ਨੂੰ ਚਿੜੀਆ ਘਰ ਦਿਖਾਉਣ ਵਾਸਤੇ, ਜ਼ੂ ਦੇਖਣ ਆਏ ਆਪਾਂ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਜੋ ਜੋ ਚੀਜ਼ ਇੱਥੇ ਚਿੜੀਆ ਘਰ ਦੇ ਵਿੱਚ ਦੇਖਾਂਗੇ ਉਹ ਤੁਹਾਨੂੰ ਵੀ ਨਾਲ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ, ਕਰਦੇ ਆਂ ਫਿਰ ਗੱਲਾਂ ਬਾਤਾਂ। ਦੇਖੋ ਜ਼ੂ ਦਾ ਵਿਊ ਦੇਖੋ। ਸਵਲੀਨ।
ਹੈਲੋ।
ਆ ਦੇਖੋ ਮਗਰਮੱਛ।
ਹੱਥ ਏਦਾਂ ਘੁੱਕ ਆ ਮੰਮੀ।
ਉਹ ਤੁਰਦਾ। ਆ ਜਾ, ਉਹ ਵੀ ਤੁਰਦਾ। ਸਵਲੀਨ।
ਇਹ ਹੱਥ ਖੋਹ ਕੇ ਲੈ ਜਾਂਦੇ ਆ। ਹੈਲੋ।
ਆ ਬੱਚਾ ਹੈ।
ਮਛਲੀ ਘਰ ਆਏ ਗਾਇਸ।
ਇਹ ਮਛਲੀ ਘਰ ਨਹੀਂਗਾ।
ਇਹ ਕੀ ਆ?
ਅੱਗੇ ਆ ਮਛਲੀ ਘਰ ਤਾਂ।
ਐਲੀਗੇਟਰ ਘਰ ਆ।
ਹੂੰ, ਐਲੀਗੇਟਰ। ਹੂੰ, ਦੇਖੋ ਮਗਰਮੱਛ ਪਏ ਆ, ਪਾਣੀ ਚੋਂ ਨਿਕਲ ਕੇ ਧੁੱਪੇ ਪਏ ਆ ਸਾਰੇ।
ਗਾਇਸ, ਇਹ ਰੀਅਲ ਆ?
ਹਾਂ, ਰੀਅਲ ਆ, ਰੀਅਲ।
ਉਹ ਸੱਪ ਸੇਕਦੇ ਆ ਪਿੱਛੇ।
ਮਛਲੀ ਘਰ, ਫਿਸ਼ ਮੱਛੀ ਬਣੀ ਵੀ ਆ, ਉਹਦੇ ਵਿੱਚ ਦੀ ਅੰਦਰ ਐਂਟਰ ਹੋਣਾ ਮੱਛੀ ਦੇ। ਸਵਲੀਨ ਫੋਟੋ ਕਰਾ ਰਹੀ ਆ। ਚਲੋ, ਮਛਲੀ ਘਰ, ਅਸਲੀ ਦੀਆਂ ਮੱਛੀਆਂ ਵਿੱਚ ਆ, ਬਿਲਕੁਲ ਛੋਟੀਆਂ ਬੱਚੇ ਆ। ਜਿੰਨੇ ਤਰ੍ਹਾਂ ਦੀਆਂ ਹੈਗੀਆਂ ਮਛਲੀਆਂ, ਸਾਰੇ ਤਰ੍ਹਾਂ ਦੀਆਂ। ਆ ਦੇਖੋ ਕਿੰਨੀਆਂ ਪਿਆਰੀਆਂ ਵਾਈਟ ਵਾਈਟ। ਆ ਵੱਡੀਆਂ ਮੱਛੀਆਂ ਬਲੈਕ ਕਲਰ ਦੀ ਆ। ਕੱਛੂ ਵਿੱਚ ਬੈਠੇ ਵੀ ਆ ਤੇ ਤੈਰ ਵੀ ਰਹੇ ਆ। ਆ ਵਾਈਟ ਵਾਲੀਆਂ। ਚਿੜੀਆ ਘਰ ਦਾ ਤੇ ਉਹ ਤੁਹਾਨੂੰ ਦਿਖ ਰਿਹਾ ਹੋਣਾ, ਜ਼ੂਮ ਕਰਕੇ ਦਿਖਾਉਨੇ ਆ। ਆ ਬੈਠਾ ਉਹ ਗੈਂਡਾ, ਗੈਂਡਾ ਬੈਠਾ, ਉਹਦੇ ਪਿੱਛੇ ਪਾਣੀ ਛੱਡਿਆ ਹੋਇਆ, ਧੁੱਪੇ ਬੈਠਾ ਗੈਂਡਾ। ਚਿੜੀਆ ਘਰ ਦਾ ਵਿਊ ਬਹੁਤ ਸੋਹਣਾ, ਬਹੁਤ ਜ਼ਿਆਦੇ ਦਰਖਤ ਆ, ਛਾਂ ਹੀ ਛਾਂ ਹੈ, ਬਹੁਤ ਸੋਹਣਾ ਦੇਖਣ ਨੂੰ। ਵਿੱਚ ਜਾਨਵਰ ਬਹੁਤ ਸੋਹਣੇ ਸੋਹਣੇ ਆ। ਮੱਛੀਆਂ ਦੇਖੀਆਂ ਆਪਾਂ, ਮਗਰਮੱਛ ਦਿਖਾਏ ਤੁਹਾਨੂੰ। ਅੱਗੇ ਅੱਗੇ ਦੇਖਦੇ ਆ ਕੀ ਦੇਖਦੇ ਆ, ਤੁਹਾਨੂੰ ਵੀ ਦਿਖਾਵਾਂਗੇ ਨਾਲ।
ਕਹਿੰਦੇ ਬਾਹਲੇ ਜਿੱਦਾਂ।
ਕੀ ਆ?
ਕਾਮ।
ਸ਼ਾਂਤ ਜਿਹਾ ਹੁੰਦਾ।
ਸ਼ਾਂਤ।
ਫਿਰ ਕਿੱਦਾਂ ਇਦਾਂ ਨਹੀਂ ਹੁੰਦੇ ਭੱਜ ਕੇ। ਹਾਂ,
ਇਹਦੇ ਗੌਰ ਕੀ ਕਹਿੰਦਾ, ਜੰਗਲ ਮੇ ਕਮ ਦੁਸ਼ਮਣ ਹੈ।
ਅੱਛਾ, ਇਹ ਗੌਰ ਆ, ਇਹ ਗੌਰ ਆ।
ਦੇਖੋ ਬੱਚਾ ਦੀ ਮੰਮੀ ਦਾ ਦੁੱਧ ਪੀਂਦਾ। ਮੰਮੀ ਦੇਖ, ਮੰਮੀ।
ਸੋਹਣਾ ਵਿਊ, ਦਰਖਤਾਂ ਦੀ ਛਾਂ, ਸੋਹਣੀ ਸੋਹਣੀ ਛਾਂ, ਤੇ ਛਾਂ ਦੇ ਨਾਲ ਨਾਲ ਦੇਖੋ ਸਾਹਮਣੇ ਹੈਗੇ ਆ ਹਾਥੀ,
ਮੰਮੀ, ਮੰਮੀ,
ਹਾਥੀ। ਇੱਕ ਆ ਖੜਾ, ਗੰਨੇ ਚੂਪੂਗਾ ਹੁਣ। ਚਿੜੀਆ ਘਰ ਦਾ ਵਿਊ ਬਹੁਤ ਸੋਹਣਾ ਹੈ। ਐ ਮਨ ਕਰਦਾ ਵੀ ਸਾਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਬਲੌਗ ਕਾਫੀ ਲੰਬਾ ਹੋ ਜਾਊਗਾ ਫਿਰ ਆਪਣਾ, ਤਾਂ ਕਰਕੇ ਆਪਾਂ ਕੱਟ ਕੱਟ ਕੇ ਵਿੱਚੋਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ।
तो मैं बताऊंगा। हाय आया।
चलो चलो, हो गया, आओ।
ਮੰਮੀ ਸਹੀ।
ਇਹ ਬਿੱਲੀ ਆ, ਹੈ ਨਾ? ਜੰਗਲੀ ਬਿੱਲੀ।
हूं उधर से।
ਕਿਫਿੰਗ ਕੈਟ। ਹਾਂ, ਇਹਦੇ 'ਚ ਵੀ ਬਿੱਲੀ ਆ, ਉਧਰ ਚਲੀ ਗਈ ਪਿੱਛੇ। ਆਹ ਹੈਗੀ ਆ, ਆਹ ਵਾਲੀ ਆ। ਇਹਨੂੰ ਆਪਾਂ ਕੀ ਕਹਿ ਸਕਦੇ ਆ? ਸਾਹੀ। ਉੱਠ ਨਹੀਂ ਰਹਾ ਇਹ। इसमें ਲੂੰਬੜੀ।
ਹੈ ਹੀ ਨਹੀਂ।
कहाँ है?
ਹਾਂ,
देखो छोटा सा।
इसमें क्या है? ਇਹਦੇ ਵਿੱਚ ਵੀ ਉਹ ਦੇਖ ਰਹੇ ਆ, ਬਿੱਲੀਆਂ ਹੀ ਆ ਇਹਦੇ ਵਿੱਚ ਵੀ। ਉਹ ਵੈਸੇ ਲੋਕ ਕਰਕੇ ਨਾ ਉਹ ਡਰ ਕੇ ਬੈਠੀਆਂ ਪਿੱਛੇ ਆ।
तेंदुआ बिल्ली।
ਆਵੇ।
याद रखना, तेंदुआ बिल्ली या लेंदुआ बिल्ली।
ਹਾਂਜੀ, ਆਪਾਂ ਹੋਰ ਸਾਰੇ ਤੀਰਥਾਂ ਤੇ ਜਾਂਦੇ ਆ, ਕੋਈ ਭਾਂਡਾ ਲਿਆਂਦਾ, ਕੋਈ ਚੀਜ਼ ਲਿਆਂਦੀ। ਇੱਥੇ ਮੈਨੂੰ ਬਹੁਤ ਵਧੀਆ ਲੱਗੇ। ਇੱਕ ਆਪਾਂ ਘੋੜਾ ਲਿਆ ਹੈ ਲੱਕੜ ਦਾ, ਇੱਕ ਕੌਲੀ ਲਈ ਆ ਇਹ ਵਾਲੀ ਸਰੋਂ ਦਾ ਤੇਲ ਤੂਲ ਪਾ ਕੇ ਲਾਉਣ ਵਾਸਤੇ। ਹਾਂਜੀ, ਦੇਖੋ ਬਾਜ਼ਾਰ ਪਟਨਾ ਸਾਹਿਬ ਦਾ। ਤੇ ਆਪਾਂ ਹੁਣ ਲੈ ਲਏ ਹੈਗੇ ਆ ਭਾਂਡੇ ਖਰੀਦ ਲਏ ਆ ਤੇ ਲੱਕੜ ਦਾ ਸਮਾਨ ਲੈ ਲਿਆ, ਇੱਕ ਘੋੜਾ ਲਿਆ, ਇੱਕ ਕੌਲੀ ਲੈ ਲਈ। ਤੇ ਆਹ ਵਾਲੀ ਸ਼ਾਪ ਤੋਂ ਆਪਾਂ ਲਿਆ ਪਤੀਲਾ ਤੇ ਛੇ ਗਲਾਸ ਲੈ ਲਏ ਸਟੀਲ ਦੇ। ਹਾਂਜੀ, ਟਾਈਮ ਕਾਫੀ ਹੋ ਗਿਆ ਤੇ ਚਲੋ ਜੀ, ਅੱਜ ਵਾਲੇ vlog the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ ਮਿਲਦੇ ਹਾਂ ਫਿਰ ਨਵੇਂ vlog ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਠੀਕ ਹੈ ਜੀ।